ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਤੋਲ ਤੁਲਾਇਆ, ਤੱਤੇ ਤੇ ਹੋੜਾ ਪੜ੍ਹਨਾ ਜੀ, ਤੁਲਾਇਆ ਨਹੀਂ ਕਹਿਣਾ, ਤੁਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਸ਼ਾਹ, ਸਾਹੋ ਨਹੀਂ ਕਹਿਣਾ ਜਾਂ ਸਾਹ ਨਹੀਂ ਕਹਿਣਾ, ਸ਼ਾਹ ਸ਼ਾਹੂਕਾਰ। ਆਪੇ ਧਰਤੀ ਸਾਜੀਅਨ ਪਿਆਰੈ, ਪਿਛੈ ਟੰਕ ਚੜਾਇਆ। ਪਿਆਰੈ, ਰਾਰੇ ਤੇ ਦੁਲਾਵਾਂ ਪੜ੍ਹਨੀ ਹੈ ਜੀ, ਪਿਆਰੇ ਨਹੀਂ ਕਹਿਣਾ, ਪਿਆਰੈ। ਪਿੱਛੈ ਪੱਪੇ ਤੇ ਅਧਕ, ਟੰਕ ਚੜਾਇਆ, ਚੜਾਇਆ ਨਹੀਂ ਕਹਿਣਾ, ਚੜਾਇਆ ਭਾਰਾ ਕਹਿਣਾ ਜੀ। ਮੇਰੇ ਮਨ ਹਰ ਹਰ ਧਿਆਈ ਸੁਖ ਪਾਇਆ, ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮੀਠਾ ਲਾਇਆ। ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬਾਂਦਰ ਖਾਇਆ। ਜਲ ਮਾਟੀ, ਮਾਟੀ ਨਹੀਂ ਕਹਿਣਾ, ਮਾਟੀ ਕੱਸ ਕੇ ਬੋਲਣਾ ਜੀ ਉਹ। ਆਪੇ ਹੀ ਭਉ ਪਾਏ ਦਾ ਪਿਆਰਾ, ਬੰਨ ਬੱਕਰੀ ਸੀਹ ਹੰਢਾਇਆ। ਬੰਨ ਭਾਰਾ ਕਹਿਣਾ ਜੀ, ਬੰਨ ਨਹੀਂ ਕਹਿਣਾ, ਬੰਨ ਬੱਕਰੀ, ਬੱਬੇ ਤੇ ਅਧਕ ਲਾਉਣੀ ਹੈ, ਸੀਹ ਸ਼ੇਰ, ਸੀਹੋ ਨਹੀਂ ਕਹਿਣਾ, ਸੀਹ ਹੰਢਾਇਆ, ਹਾਹੇ ਤੇ ਟਿੱਪੀ ਲਾ ਕੇ ਪੜ੍ਹਨਾ ਜੀ। ਆਪੇ ਕਾਸਟ ਆਪ ਹਰ ਪਿਆਰਾ, ਵਿੱਚ ਕਾਸਟ ਅਗਨ ਰਖਾਇਆ। ਕਾਸਟ ਸੱਸਾ ਪੂਰਾ ਬੋਲਣਾ ਜੀ, ਕਾਸਟ ਨਹੀਂ ਕਹਿਣਾ, ਕਾਸਟ। ਆਪੇ ਹੀ ਆਪ ਵਰਤਦਾ ਪਿਆਰਾ, ਭੈ ਅਗਨ ਨ ਸਕੈ ਜਲਾਇਆ। ਅਗਨ ਨ, ਅਗਨਨ ਨਹੀਂ ਕਹਿਣਾ, ਅਗਨ ਨ ਵੱਖ ਵੱਖ ਪੜ੍ਹਨਾ ਜੀਓ। ਆਪੇ ਮਾਰ ਜੀਵਾਏ ਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਲੈਂਦੇ ਲੱਲੇ ਤੇ ਦੁਲਾਵਾਂ ਬਿੰਦੀ ਸਾਹਿਤ, ਲੈਂਦੇ ਨਹੀਂ ਕਹਿਣਾ, ਲੈਂਦੇ। ਆਪੇ ਤਾਣ ਦੀਬਾਣ ਹੈ ਪਿਆਰਾ, ਆਪੇ ਕਰ ਲਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਚੱਲੀਐ ਚੱਚੇ ਤੇ ਅਧਕ ਆੜੇ ਤੇ ਦੁਲਾਵਾਂ, ਚੱਲੀਐ ਜਾਂ ਚੱਲੀਏ ਨਹੀਂ ਕਹਿਣਾ, ਚੱਲੀਐ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜਹਿ ਵਜਾਇਆ। ਜਨ ਨਾਨਕ ਵੱਖ ਵੱਖ ਬੋਲਣਾ, ਜਨ ਨਾਨਕ ਨਹੀਂ ਕਹਿਣਾ, ਜਨ ਨਾਨਕ ਵਜਹਿ, ਵੱਜੈ ਨਹੀਂ ਕਹਿਣਾ ਜਾਂ ਵਜੈ ਨਹੀਂ ਕਹਿਣਾ, ਵਾਵੇ ਅਧਕ ਹਾਹੇ ਦੀ ਸਿਹਾਰੀ ਬੋਲਣੀ ਹੈ, ਵਜਹਿ। ਸੋਰਠ ਮਹੱਲਾ ਚੌਥਾ। ਆਪੇ ਸ੍ਰਿਸ਼ਟ ਉਪਾਏ ਦਾ ਪਿਆਰਾ, ਕਰ ਸੂਰਜ ਚੰਦ ਚਾਨਾਣ। ਸ੍ਰਿਸ਼ਟ, ਸ੍ਰਿਸ਼ਟ ਨਹੀਂ ਕਹਿਣਾ, ਸ੍ਰਿਸ਼ਟ ਸੱਸਾ ਪੂਰਾ, ਚਾਨਾਣ ਚੱਚੇ ਦਾ ਕੰਨਾ, ਚਨਾਣ ਨਹੀਂ ਕਹਿਣਾ, ਚਾਨਾਣ। ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਣ। ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਘੜ ਸੁਜਾਨ। ਮੇਰੇ ਮਨ ਜਪ RAM ਨਾਮ ਨੀਸਾਣ, ਸਤ ਸੰਗਤ ਮਿਲ ਧਿਆਏ ਤੂੰ ਹਰ ਹਰ, ਬਾਹੁੜ ਨ ਆਵਣ ਜਾਣ। ਰਹਾਉ। RAM ਨਾਮ ਨੀਸਾਣ, ਨੀ ਨੰਨੇ ਨੂੰ ਬਿਹਾਰੀ, ਨਿਸ਼ਾਨ ਨਹੀਂ ਕਹਿਣਾ, ਨੀਸਾਣ। ਬਾਹੁੜ, ਹਾਹੇ ਦੀ ਔਂਕੜ ਪੜ੍ਹਨੀ ਹੈ, ਬਾਹੁੜ ਨਹੀਂ ਕਹਿਣਾ, ਬਾਹੁੜ। ਆਪੇ ਹੀ ਗੁਣ ਵਰਤਦਾ ਪਿਆਰਾ, ਆਪੇ ਹੀ ਪਰਵਾਣ। ਆਪੇ ਬਖਸ਼ ਕਰਾਏ ਦਾ ਪਿਆਰਾ, ਆਪੇ ਸੱਚ ਨਿਸ਼ਾਨ। ਬਖਸ਼ ਖੱਖਾ ਪੜ੍ਹਨਾ ਜੀ, ਬਖਸ਼ ਨਹੀਂ ਕਹਿਣਾ। ਨਿਸ਼ਾਨ ਬਿਹਾਰੀ ਨੰਨੇ ਨੂੰ ਬੋਲਣੀ ਹੈ, ਨਿਸ਼ਾਨ ਨਹੀਂ, ਨਿਸ਼ਾਨ। ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫੁਰਮਾਨ। ਫੁਰਮਾਨ ਫੱਫੇ ਦੀ ਔਂਕੜ ਬੋਲਣੀ ਹੈ, ਫਰਮਾਨ ਨਹੀਂ ਕਹਿਣਾ, ਫੁਰਮਾਨ। ਆਪੇ ਭਗਤ ਭੰਡਾਰ ਹੈ ਪਿਆਰਾ, ਆਪੇ ਦੇਵੈ ਦਾਨ। ਭੰਡਾਰ, ਭੰਡਾਰ ਨਹੀਂ ਕਹਿਣਾ, ਭੰਡਾਰ। ਆਪੇ ਸੇਵ ਕਰਾਏ ਦਾ ਪਿਆਰਾ, ਆਪ ਦਿਵਾਵੈ ਮਾਣ। ਦਿਵਾਵੈ, ਵਾਵੇ ਤੇ ਦੁਲਾਵਾਂ, ਦਿਵਾਵੇ ਨਹੀਂ ਕਹਿਣਾ, ਦੱਦੇ ਨੂੰ ਸਿਹਾਰੀ, ਦਵਾਵੈ ਵੀ ਨਹੀਂ ਕਹਿਣਾ, ਦਿਵਾਵੈ। ਆਪੇ ਤਾੜੀ ਲਾਏ ਦਾ ਪਿਆਰਾ, ਆਪੇ ਗੁਣੀ ਨਿਧਾਨ। ਨਿਧਾਨ ਨੰਨੇ ਪੂਰੇ ਬੋਲਣੇ ਆ ਜੀ, ਨਿਧਾਨ ਨਹੀਂ ਕਹਿਣਾ, ਨਿਧਾਨ। ਆਪੇ ਵੱਡਾ ਆਪ ਹੈ ਪਿਆਰਾ, ਆਪੇ ਹੀ ਪ੍ਰਧਾਨ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਤੁਲ ਪਰਵਾਣ। ਤੁਲ ਅਧਕ ਲਾ ਕੇ। ਆਪੇ ਅਤੁਲ ਤੁਲਾਏ ਦਾ ਪਿਆਰਾ, ਜਨ ਨਾਨਕ ਸਦ ਕੁਰਬਾਨ। ਅਤੁਲ, ਆੜਾ ਜਮਾ ਤੁਲ, ਤੱਤੇ ਤੇ ਅਧਕ ਲਾਉਣੀ ਹੈ, ਅਤੁਲ ਨਹੀਂ ਕਹਿਣਾ, ਅਤੁਲ ਜਨ ਨਾਨਕ, ਨਾਨਕ ਨਹੀਂ ਕਹਿਣਾ, ਨਾਨਕ। ਦੋਏ ਨੰਨੇ ਵੀ ਪੂਰੇ ਪੜ੍ਹਨੇ ਆ, ਜਨ ਸ਼ਬਦ ਦਾ ਨੰਨਾ ਵੀ ਪੂਰਾ ਬੋਲਣਾ, ਜਨ ਨਾਨਕ ਵੀ ਨਹੀਂ ਕਹਿਣਾ, ਨਾਨਕ ਵੀ ਨਾ ਬਣੇ, ਜਨ ਨਾਨਕ।